ਪਲਕ ਨੂੰ ਛੁੱਟੀ ਆ, ਅੱਜ ਹੈਗਾ ਮਹੀਨੇ ਦਾ ਆਖਰੀ ਦਿਨ। ਗੁਰਦੁਆਰਾ ਬਾਬਾ ਬਕਾਲਾ। ਮਿੱਸੀਆਂ ਰੋਟੀਆਂ।
ਤੋਰੀ ਕਲਾਈ ਨਾ ਛੋੜੇਂਗੇ।
ਅਰੇ ਛੋੜ ਦੋ।
ਕੀ ਦੱਸਣਾ ਸੀਗਾ ਮੈਨੂੰ?
घर में डर का माहौल, सबको डर है।
ਮੇਰੇ ਹਟ ਜਾ ਹੁਣ, ਨਿਆਣੇ ਵੀ ਗਏ ਗੁਜਰੀ ਅੱਖਾਂ ਨੂੰ ਹੈ ਕਿ ਨਹੀਂ?
ਦੱਸ, ਉਹਦੀ ਪਲਾਟ ਬਣਾਉਣੀ ਆ ਤੁਸੀਂ, ਤੁਸੀਂ ਨਿਆਣੇ ਆ ਦੱਸ। ਉਹਨੇ ਦਿੱਤਾ ਕਿ ਅੱਜ ਪਾਪਾ ਨੂੰ ਗਾਲਾਂ ਪਈਆਂ।
जब तक गलत साबित न कर दूं।
ਉਦਾਂ ਨਹੀਂ ਮੰਨਦੇ।
ਮਨਾਏ ਗਏ ਆ।
ਉਦਾਂ ਨਹੀਂ ਮੰਨਦੇ, ਜਦੋਂ ਪਤਾ ਕਲੇਸ਼ ਹੋਣਾ ਫੇਰ ਮੰਨਦੇ ਆ।
अपना पतिदेव को गलत साबित करना है ना। ਹਾਂ, ਹੁਣ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ।
ਤਿਨ ਸਗਲੀ ਤੁਰ ਕੀ ਬਾਣੀ ਆਈ, ਤਿਨ ਸਗਲੀ।
ਬਣਾ ਲਈਏ ਇੱਥੇ ਪਲਾਟ ਦੇਖ ਕੇ ਜਾਣਾ ਕਹਿੰਦੇ। ਮੈਂ ਚਲੋ ਚਲੋ ਕਰਦੇ ਹਾਂ ਜੀ ਇੱਥੇ ਬਲੌਗ ਦਾ ਅਸੀਂ ਐਂਡ। ਲੋ ਜੀ, ਟਾਈਮ ਹੋ ਗਿਆ 9:40 ਤੇ ਆਪਾਂ ਹੁਣ ਹੋਣ ਲੱਗ ਪਏ ਆ ਜੀ ਰੋਜ਼ ਹੀ ਜਲਦੀ ਵਿਹਲੇ।
ਹੋਰ।
ਚਲੋ ਜੀ।
ਕੱਲ ਲੇਟ ਹੋ ਗਏ ਸੀ।
ਪਲਕ ਨੂੰ ਛੁੱਟੀ ਅੱਜ, ਕੱਲ ਤਾਂ ਸਫਾਈਆਂ ਸਫਾਈਆਂ ਆਪ ਕਰਨੀਆਂ ਸੀ ਨਾ ਫਿਰ। ਚਲੋ ਕਰੋ ਬਲੌਗ।
ਜੀ ਸਾਰਿਆਂ ਨੂੰ ਸਵਾਗਤ ਹੈ HP Nandra vlog ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ
ਨਾਸ਼ਤੇ ਤੋਂ। ਤੇ ਅੱਜ ਪਲਕ ਨੂੰ ਛੁੱਟੀ ਆ, ਅੱਜ ਹੈਗਾ ਮਹੀਨੇ ਦਾ ਆਖਰੀ ਦਿਨ। ਕਿਤੇ ਨਾ ਕਿਤੇ ਘੁੰਮਣ ਜਾਂਦੇ ਹੁੰਦੇ ਆ ਮਹੀਨੇ ਦੇ ਆਖਰੀ ਦਿਨ, ਤੇ ਅੱਜ ਇਹਨਾਂ ਨੂੰ ਲੈ ਕੇ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ ਬਾਬਾ ਬਕਾਲਾ। ਉੱਥੇ ਟੇਕ ਕੇ ਲਿਆਵਾਂਗੇ ਮੱਥਾ, ਸਾਰੇ ਜਣੇ ਜਾਵਾਂਗੇ ਤੇ ਨਵਾਂ ਮਹੀਨਾ ਕੱਲ ਸ਼ੁਰੂ ਹੋਏਗਾ, ਉਹਦੀ ਸ਼ੁਰੂਆਤ ਹੋਏਗੀ ਫਿਰ। ਤੇ ਚਲੋ ਜੀ, ਲਓ ਜੀ, ਅੱਜ ਇਹਨੂੰ ਵੀ ਛੁੱਟੀ ਆ। ਕਿੱਦਾਂ ਜੀ, ਜਾਣਾ ਫਿਰ ਅੱਜ ਮੱਥਾ ਟੇਕਣ ਗੁਰਦੁਆਰਾ ਬਾਬਾ ਬਕਾਲਾ? ਹਾਂ, ਚਲੋ। ਕੀ ਬਣਿਆ ਕੀ ਆ ਜੀ? ਕੀ ਬਣਾਇਆ ਜੀ ਅੱਜ?
ਨਹੀਂ ਨਹੀਂ, ਪਿਆ ਹੋਰ ਤਰ੍ਹਾਂ ਦਾ ਹੋ ਜਾਂਦਾ। ਮਿੱਸੀ ਰੋਟੀ।
ਮਿੱਸੀਆਂ ਰੋਟੀਆਂ, ਓਕੇ। ਚਲੋ ਹੈ।
ਦਾਲ ਸਬਜ਼ੀਆਂ ਪਾ ਕੇ।
ਇਹਦੇ ਨਾਲ ਇੱਕ ਤਾਂ ਦਾਲਾਂ ਸਬਜ਼ੀਆਂ ਮੁੱਕ ਜਾਂਦੀਆਂ ਜਿਹੜੀਆਂ ਪਈਆਂ ਹੁਣ, ਇੱਕ ਬੇਕਾਰ ਨਹੀਂ ਜਾਂਦੀਆਂ ਸਬਜ਼ੀਆਂ ਸੁਬਜ਼ੀਆਂ ਨਾ। ਹਾਂ, ਚਲੋ, ਤੇ ਚਾਹ ਬਣ ਗਈ, ਚਲੋ ਆ ਜਾਓ ਫਿਰ ਅੰਦਰ ਹੈ। ਓਕੇ ਜੀ। ਬੇਟਾ, ਟੀਵੀ ਲਗਾਓ।
ਬੋਲਦੇ ਆ ਵਿਛਾਓ ਚੱਦਰ।
ਚੱਦਰ ਵਿਛਾਈਏ, ਓਕੇ। ਇੱਕ ਮਿੰਟ ਜੀ, ਬਲੌਕ ਕਰਕੇ ਬੰਦ ਤੇ ਪਹਿਲਾਂ ਵਿਛਾਨਾ ਹੈ ਚੱਦਰ। ਲਓ ਜੀ, ਰੋਟੀ ਗਈ ਸਾਡੀ ਆ, ਚਾਹ ਵੀ ਆ ਗਈ ਆ। ਕੀ ਕਰੀ ਜਾਂਦੀ ਆ ਤੂੰ? ਹੈ? ਪ੍ਰਸ਼ਾਦ ਸਵਾਦ, ਪ੍ਰਸ਼ਾਦ ਸਵਾਦ ਹੀ ਹੁੰਦਾ ਹਮੇਸ਼ਾ। ਕਦੇ ਪ੍ਰਸ਼ਾਦ ਵੀ ਹੋਇਆ ਵੀ ਸਵਾਦ ਨਾ ਲੱਗੇ ਆ? ਇੰਨੀ ਬਾਣੀ ਪੜੀ ਹੁੰਦੀ ਤੇ।
ਇੱਥੇ ਅਰਦਾਸ ਹੁੰਦੀ ਸੀ, ਮੈਂ ਕਿਹਾ ਦਾਦੀ ਅਸੀਂ।
ਨਹੀਂ ਨਹੀਂ, ਵਧੀਆ ਗੱਲ ਆ, ਲੈ ਕੇ ਜਾਣਾ ਚਾਹੀਦਾ, ਕੜਾਹ ਪ੍ਰਸ਼ਾਦ ਖਾਣਾ ਚਾਹੀਦਾ ਹਮੇਸ਼ਾ। ਚਲੋ ਮਿਲਦੇ ਆ ਜੀ ਰੋਟੀ ਖਾ ਕੇ, ਨਾਸ਼ਤਾ ਕਰਕੇ ਸਵੇਰ ਦਾ, ਤੇ ਫੇਰ ਕਰਦੇ ਆ ਅੱਜ ਦਾ, ਦੇਖਦੇ ਕੀ ਹਿਸਾਬ ਕਿਤਾਬ, ਕੀ ਪ੍ਰੋਗਰਾਮ ਬਣਦਾ, ਕਿੰਨੇ ਵਜੇ ਜਾਂਦੇ ਆ।
ਆਹੋ, ਰੋਟੀਆਂ ਟੁੱਟਦੀਆਂ ਬੜੀਆਂ।
ਲਓ ਜੀ, ਟਾਈਮ ਹੋ ਗਿਆ 10:30 ਤੇ ਹਾਂਜੀ, ਹੁਣ ਕੀ ਕਰਨ ਲੱਗੇ ਜੀ?
ਬਾਹਾਂ ਦੀ ਤੇ ਗਲੇ ਦੀ ਹੋਣੀ ਆ ਤੇ ਘੇਰੇ ਦੀ ਹਲੇ ਮੈਂ ਰੈਡੀ ਕਰਨੀ ਆ।
ਲਓ ਜੀ, ਇੱਧਰ ਤਰਪਾਈਆਂ ਤਰਪੂਈਆਂ ਹੋਣੀਆਂ ਹੁਣ, ਤੇ ਤੁਸੀਂ ਕੰਮ ਕਾਰ ਕਰਕੇ ਵਿਹਲੇ ਹੋ, ਮੈਂ ਚੱਲਾਂ ਦੁਕਾਨ ਤੇ। ਹੈ ਉਹ ਲੁੜੀ ਜਾਂਦੇ, ਮੈਂ ਚੱਲਾਂ ਦੁਕਾਨੇ ਤੇ ਆਪਣਾ ਕੰਮ ਕਰਾਂ ਜਾ ਕੇ, ਤੇ ਫਿਰ ਆਪਾਂ ਮੱਖਣ ਲੈ ਕੇ ਦੇ ਕੇ ਜਾਣਾ।
ਬਾਹਾਂ ਦੀ ਤੇ।
अरे मोरी कलाई ना, तोरी कलाई ना छोड़ेंगे।
अरे छोड़ दो।
ਇਹ ਕੀ ਹੋ ਰਿਹਾ ਆ?
कसम तुम्हारी कलाई है।
ਇਹ ਦੇਖੋ ਜੀ, ਸਾਰਾ ਦਿਨ ਬਸ ਇਦਾਂ ਹੀ ਹਾ ਹਾ ਹੀ ਹੀ ਹੂ ਹੂ।
ਟੋਕਰੀ ਰੱਖ ਕੇ ਆਓ।
ਉਦਾਂ ਤਾਂ ਵਧੀਆ ਗੱਲ ਆ, ਰੱਖਿਆ ਨਾ ਰੱਖਿਆ ਨੇ, ਵਧੀਆ ਗੱਲ ਆ, ਘਰ 'ਚ ਰੌਣਕ ਲਾਈ ਰੱਖਦੀਆਂ ਦੋਨੇ ਜਣੀਆਂ ਰਲ ਕੇ। ਇਹ ਕੀ, ਤੂੰ ਕਿੱਥੇ ਲੁਕੀ ਜਾਨੀ ਆ? ਹੈਂ?
ਕਹਿੰਦੇ ਮੈਂ ਪਤਲੀ ਜਿਹੀ ਹੈਗੀ, ਮੰਮੀ ਪਿੱਛੇ ਰੋਕ ਜਾਂਦੀ।
ਚਲੋ ਠੀਕ ਹੈ ਜੀ, ਰੱਖ ਕੇ ਟੋਕਰੀ ਜਾਣਾ ਮੈਂ। ਮੈਨੂੰ ਕੋਈ ਕੁੜਤਾ ਕੱਢ ਕੇ ਪ੍ਰੈਸ ਕਰ ਦੇ ਤੇ ਮੈਂ ਟੋਕਰੀ ਰੱਖ ਕੇ ਆਉਣਾ।
ਬੋਡੀ ਦਾ ਪੱਖਾ ਬੰਦ ਰੋਕ ਕੇ ਦੱਸਣਾ ਸੀਗਾ ਮੈਨੂੰ।
ਓਕੇ, ਏਦਾਂ ਕਰੀ, ਅੱਧਾ ਘੰਟਾ ਰੁਕ ਕੇ ਕਰ ਦੇ। ਚਲੋ।
ਉਹਨੇ ਉੱਦਾਂ ਵੀ ਸਵੇਰ ਦੀ ਲਾਟੀ ਖਰਾਬ ਹੋਈ ਹੋ।
ਮੇਰੀ ਕੀ?
ਮੇਰੇ ਕੀ ਹੋਇਆ ਸੀ?
ਸਵੇਰੇ ਕੀ ਹੋਇਆ ਸੀ?
ਡਰ ਕਾ ਮਾਹੌਲ ਬਣ ਗਿਆ ਘਰ ਮੇਂ।
घर में डर का माहौल, सबको डर है।
ਪਾਪਾ, ਪਤਾ ਕੀ ਹੋਇਆ? ਸਵੇਰੇ ਮੈਂ ਪਾਪਾ ਨੂੰ ਬਹੁਤ ਗਾਲਾਂ ਪਈਆਂ ਮੰਮੀ ਕੋਲੋਂ। ਪਾਪਾ ਨਾ ਆਪਣੀ ਬਨੈਣ ਟੀ-ਸ਼ਰਟ ਪਾਈ ਹੋਈ, ਏਦਾਂ ਏਦਾਂ ਕਰੀ ਜਾਣ ਉਹਨੂੰ, ਐ ਕਰੀ ਜਾਣ। ਮੈਂ ਕਿਹਾ ਹਟ ਜਾ ਹੁਣ, ਨਿਆਣੇ ਵੀ ਗਏ ਗੁਜਰੀ ਅੱਖਾਂ ਨੂੰ ਹੈ ਕਿ ਨਹੀਂ?
ਅੱਛਾ, ਫੇਰ ਪਤਾ ਨਹੀਂ ਸਾਨੂੰ ਟਾਵਲ ਨਹੀਂ ਲੱਭਦਾ ਸੀ ਕੁਛ, ਟਾਵਲ।
ਆਹੋ, ਤੁਸੀਂ ਜਾਂਦੇ ਤੁਹਾਨੂੰ ਕੋਈ ਲੱਭਦਾ ਹੀ ਨਹੀਂ ਹੈਗਾ।
ਲੱਭਦਾ ਹੀ ਨਹੀਂ ਹੈਗਾ। ਮਾਸੜ ਜੀ ਟਾਵਲ ਲੈਣਾ, ਮੇਰਾ ਹਾਸਾ ਨਿਕਲ ਗਿਆ, ਮਾਸੜ ਜੀ ਡਰ ਕਾ ਮਾਹੌਲ ਬਣ ਗਿਆ।
ਪਾਪਾ ਉਧਰੋਂ ਆਏ, ਐ ਆਏ, ਪਾਪਾ ਕਹਿੰਦੇ
ਬਨੈਣ ਪਾਈ, ਬਨੈਣ ਨੂੰ ਏਦਾਂ ਖਿੱਚੀ ਜਾਣ। ਇਹ ਦੱਸ ਉਹਦੀ ਫਰਾਕ ਬਣਾਉਣੀ ਆ ਤੁਸੀਂ, ਤੁਸੀਂ ਨਿਆਣੇ ਆ ਦੱਸ, ਐਡੇ ਵੱਡੇ ਆ ਤੁਸੀਂ।
ਫਰਾਕ।
ਦੇਖੋ ਕਿੱਦਾਂ ਹੱਸਦੀ ਆ ਵੀ ਇਹ।
ਨਵੀਆਂ ਬਨੈਣਾਂ ਦਾ ਸਾਰੀ ਲਾਸਟਿਕ ਖਰਾਬ ਕਰ ਦੇਣੀ ਨਾਲ ਖਿੱਚ ਖਿੱਚ ਕੇ, ਖਿੱਚ ਕੇ।
ਚੱਲ ਮੈਂ ਚੱਲਾਂ ਟੋਕਰੀ ਰੱਖਣ।
ਤੁਸੀਂ ਹੱਥ ਪਾ ਕੇ ਐ ਕੱਢ ਕੇ ਏਦਾਂ ਫੇਰਨ, ਦੱਸ ਨਿਆਣੇ ਆ।
ਉਹ ਖਾਰਿਸ਼ ਹੁੰਦੀ ਸੀ, ਮੈਂ ਏਦਾਂ ਖਾਰਿਸ਼ ਕਰਦਾ ਸੀ, ਉਹ ਹੱਥ ਉੱਪਰ ਦੀ ਬਾਹਰ ਆ ਗਿਆ। ਚਲੋ ਕਰੋ ਪ੍ਰੈਸ।
ਨਿਆਣਿਆਂ ਨੇ ਤੁਹਾਡੇ ਭੇਤ ਖੋਲ ਦਿੱਤਾ ਕਿ ਅੱਜ ਪਾਪਾ ਨੂੰ ਗਾਲਾਂ ਪਈਆਂ।
ਅੱਜ ਸਾਡਾ ਨੰਬਰ ਨਹੀਂ ਲੱਗਾ, ਅੱਜ ਪਾਪਾ ਦਾ ਨੰਬਰ ਲੱਗਾ ਪਹਿਲਾਂ।
ਕੋਈ ਨਾ, ਮੇਰੇ ਲੱਗ ਹੀ ਜਾਣਾ।
ਘਰ ਦੇ ਵੱਡਿਆਂ ਤੋਂ ਸ਼ੁਰੂ ਹੋਇਆ, ਫਿਰ ਪੱਲੂ ਦਾ, ਫਿਰ ਮੇਰਾ।
ਚਲੋ ਠੀਕ ਹੈ ਜੀ।
ਕੱਢੋ, ਪਰ ਰਿਸ਼ਤਾ ਨਾ ਖਰਾਬ ਕਰੋ।
ਲਓ ਜੀ, ਹੁਣ ਮੈਂ ਚੱਲਾਂ ਆ ਜੀ। ਤੇ ਮੇਰੇ ਕੁੜਤੇ ਪਜਾਮੇ 'ਚੋਂ ਇੱਕ ਕੁੜਤਾ ਨਹੀਂ ਲੱਭ ਰਿਹਾ। अब जब तक ढूंढ के पति देव को गलत साबित नहीं कर दूंगी, तब तक छोड़ूंगी नहीं, ਕਿਉਂਕਿ ਮੈਂ ਕਹਿ ਰਿਹਾ ਵੀ ਉਹ ਤੌਲੀਆ।
ਨਹੀਂ, ਤੁਸੀਂ ਕਹਿ ਸਕਦੇ ਹੈਗੇ ਕਿ ਬਈ ਤੁਹਾਡਾ ਉਹ ਕੁੜਤਾ ਹੈ ਨਹੀਂ।
ਨਹੀਂ ਨਹੀਂ, ਕੁੜਤਾ ਹੈਗਾ ਸੀਗਾ, ਪਰ ਮੈਨੂੰ ਜਿੱਥੇ ਤੱਕ ਲੱਗਦਾ ਖਰਾਬ ਹੋ ਚੁੱਕਾ ਆ।
ਕਿਉਂ ਨਹੀਂ?
ਪਿਛਲੇ ਸਾਲ ਤਾਂ ਤੁਸੀਂ ਬਾਈ ਖਰਾਬ ਕਿੱਥੋਂ ਹੋ ਗਿਆ? ਨਵਾਂ ਕੁੜਤਾ ਸੀ ਉਹ।
ਚਲੋ ਲੱਭ ਲਿਓ ਕਿ ਜਬ ਤੱਕ ਗਲਤ ਸਾਬਿਤ ਨਾ ਕਰ ਦੂੰ, ਛੋੜੂੰਗੀ ਨਹੀਂ।
ਕਹੂਗਾ ਨਾ ਕਿ ਆ ਐਦਾਂ ਨਹੀਂ ਹੈਗਾ, ਜੇ ਹੈਗਾ ਆ ਨਾ, ਉਹ ਚੀਜ਼ ਹੈਗੀ ਆ।
ਮਾਸੜ ਜੀ, ਤੁਸੀਂ ਮੰਨ ਲਓ ਹੈਗੀ ਆ।
ਮੈਂ ਤਾਂ ਮੰਨਦਾ ਪਿਆ ਹੈਗੀ ਆ, ਪਰ
ਮੰਨਦੇ ਨਹੀਂ ਨਾ, ਪਹਿਲਾਂ ਨਹੀਂ ਨਾ ਮੰਨੇ ਹੈਗੇ।
ਮਨਾਏ ਗਏ।
ਉਹਨੂੰ ਲੱਭ ਕੇ ਦਿਖਾਣਾ ਮੈਂ ਜਦੋਂ ਵਾਪਸ ਆਉਣਾ ਨਾ।
ਉਦਾਂ ਨਹੀਂ ਮੰਨਦੇ।
ਇਹ ਮਨਾਏ ਗਏ ਆ।
ਉਦਾਂ ਨਹੀਂ ਮੰਨਦੇ, ਜਦੋਂ ਪਤਾ ਕਲੇਸ਼ ਹੋਣਾ ਫੇਰ ਮੰਨਦੇ ਆ। ਭੈੜੇ ਬੜੇ ਆ ਇਹ।
ਤੇ ਕਲੇਸ਼
ਮਾਸੀ ਬਿਲਾ ਇੱਕ ਨਹੀਂ ਮੰਨਿਆ ਵੀ ਕਲੇਸ਼ ਕਰੂੰਗੀ।
ਕਲੇਸ਼ ਕਰੂੰਗੀ ਮੈਂ, ਕਲੇਸ਼ ਕਰੂੰਗੀ।
ਕਲੇਸ਼ ਕਲੇਸ਼ ਕਰਦੇ ਕਹਿੰਦੇ ਆਹ ਹੈਗਾ ਆ ਬਸ।
ਉਹ ਕਲੇਸ਼ ਕਾਹਦੇ ਵਾਸਤੇ ਹੋਣਾ? ਜੇ ਕੁੜਤਾ ਹੈਗਾ ਤਾਂ ਲੱਭ ਕੇ ਪਾ ਲਾਂਗੇ, ਨਹੀਂ ਹੈਗਾ ਤਾਂ ਰਹਿਣ ਦਿਆਂਗੇ। ਇਹ 'ਚ ਕਿਹੜੇ ਕੰਮ ਆ ਕੋਈ? ਚਲੋ।
ਅਲਮਾਰੀ ਖੋਲਣੀ ਪੈਣੀ ਮੈਨੂੰ।
ਫੋਲੋ ਫੋਲੋ, ਫੋਲਣਾ ਪੈਣਾ, ਪਤੀ ਦੇਵ ਕੋ ਗਲਤ ਸਾਬਿਤ ਕਰਨਾ ਹੈ ਨਾ। ਹਾਂ, ਚਲੋ ਕਰੋ ਫਿਰ।
ਮੈਂ ਮਿੰਟੇ ਸਾਬਤ ਕਰ ਦਵਾਂ।
ਕਰੋ ਕਰੋ ਫਿਰ, ਚੱਲਾਂ ਮੈਂ।
ਜਾਓ।
ਜੀ ਟਾਈਮ ਘੜੀ ਕਹਿੰਦੀ 2:45, ਪਰ ਹੋਏ ਆ 2:30। ਠੀਕ ਹੈ ਜੀ। ਤੇ ਇੱਧਰ ਹੋ ਗਿਆ ਜੀ ਮੰਮੀ ਵੀ ਰੈਡੀ, ਇੱਧਰ ਹੋ ਗਿਆ ਨਿਆਣੇ ਰੈਡੀ, ਅਸੀਂ ਵੀ ਹੋ ਗਏ ਰੈਡੀ ਤੇ ਇੱਧਰ ਮਨਪ੍ਰੀਤ ਵੀ ਹੋ ਗਈ ਰੈਡੀ। ਤੇ ਚਲੋ ਚੱਲੀਏ ਆਪਾਂ ਹੁਣ BABA BAKALA ਸਾਹਿਬ ਮੱਥਾ ਟੇਕਣ। ਤੇ ਚਲੋ ਚੱਲਦੇ ਆ ਜੀ। ਹਾਂਜੀ, ਚੱਲੀਏ। ਚਲੋ ਜੀ, ਚੱਕ ਦੇ ਗੱਡੀ ਦੀ ਚਾਬੀ ਤੇ ਆ ਜਾਓ ਫੇਰ ਬਾਹਰ ਲੋਕ ਲਾ ਕੇ। ਸਤਨਾਮ ਸ੍ਰੀ ਵਾਹਿਗੁਰੂ। ਲਓ ਜੀ, ਆ ਜਾਓ, ਬੈਠੋ ਜੀ ਇੱਧਰ ਵੀ।
ਪਾਤਾ ਨੈਟ ਪੈਕ।
ਹੋਰ ਨੈਟ ਪੈਕ ਪਾਤਾ ਤੁਹਾਡੇ ਮੈਂ। ਚਲੋ, ਉਹ ਬੂਹਾ ਖੋਲੋ। ਹਾਂ, ਚਲੋ ਚਲਿਏ।
ਮੇਰਾ ਮੂੰਹ।
ਹਾਂ, ਚਲੋ ਠੀਕ ਹੈ ਜੀ।
ਲਓ ਜੀ, ਇਧਰੋਂ ਜਾ ਰਹੇ ਹਾਂ ਅਸੀਂ।
ਲਓ ਜੀ, ਗੱਡੀ ਲਾਤੀ ਪਾਰਕਿੰਗ ਤੇ। ਲੌਕ ਕਰ ਦਈਏ।
ਮੰਮੀ ਗੱਲ ਕਰ ਫਿਰ।
ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਬੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਬੰਨਾ। ਅਨੰਦ ਕਰੇ ਹੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਸੁਖ ਹੋਆ ਸਭ ਥਾਈ ਸੰਤੋ, ਸੁਖ ਹੋਆ ਸਭ ਥਾਈ। ਸੁਖ ਹੋਆ ਸਭ ਥਾਈ ਸੰਤੋ, ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ, ਰਵ ਰਹਿਆ ਸਭਨੀ ਜਾਈ, ਰਵ ਰਹਿਆ ਸਭਨੀ ਜਾਈ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਹਰ ਨਾਨਕ ਸਾਚ ਵਖਾਨਾ। ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ।
ਦੇ ਦੋ ਪਾਈਆ ਮੱਠੀਆਂ। 2 ਮਿੰਟ ਵੇਟ ਕਰ। ਛੋਟੀ ਹੋਵੇ। ਹਾਂਜੀ, ਛੋਟਾ ਹੀ ਸਾਈਜ਼ ਹੋਵੇ ਭਾਈ। ਆ ਤੁਸੀਂ ਦਿਖਾਈਓ ਆਪਣੀ ਚੀਜ਼। ਕੜਾ ਲੈ ਲਓ। ਕਿਹੜਾ ਲੈਣਾ ਹੈ ਭਾਜੀ? ਕੜਾ।
ਇਹ ਲੈਣੀ ਆ? ਰੱਖ ਫੇਰ ਨੂੰ ਉੱਤੇ ਚੱਲ। ਚਲੋ ਹੋਰ ਕੋ ਦੇ ਦੇ।
ਮੈਂ ਪੌਣੀ ਦੇ ਦੀ ਇੱਕ ਵੱਡੀ।
ਹੈ, ਦੇਖ ਲਓ।
50 ਰੁਪਏ ਦੀ ਆ ਦਈਓ।
ਇੱਕ ਮਿੰਟ, ਇੱਕ ਮਿੰਟ। 50 ਰੁਪਏ। ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਆ ਗਏ ਆ ਵਾਪਸ ਗੱਡੀ ਆਪਣੀ ਕੋਲ। ਤੇ ਆ ਲਓ, ਆ ਦੇਖੋ ਜੀ, ਇਹ ਨਹੀਂ ਕਿਤੇ ਵੀ ਹਟਦੀਆਂ ਖੱਪ ਪਾਉਣ ਤੋਂ। ਮੈਂ ਕਿਹਾ ਇਹ ਨਹੀਂ ਕਿਤੇ ਹਟਦੀਆਂ ਖੱਪ ਪਾਉਣ ਤੋਂ। ਚਲੋ ਚਲੀਏ ਹੁਣ। ਚਲੋ ਜੀ, ਘਰ ਪਹੁੰਚ ਗਏ।
ਜਿੱਥੇ ਮਰਜ਼ੀ ਲੈ ਜਾਓ, ਇਹਨਾਂ ਨੂੰ ਖੁਰਾਕ ਦੇਣੀ ਪੈਂਦੀ।
<laughs> ਚਲੋ ਹੁਣ ਘਰ ਪਹੁੰਚ ਕੇ ਮਿਲਦੇ ਆ ਜੀ। ਲਓ ਜੀ, ਆਹ ਵਾਲਾ ਆ।
ਆਹ ਵਾਲਾ ਪਲਾਟ ਆ, ਉਹ ਉੱਥੇ ਤੱਕ ਨਾ ਜੀ।
ਇੱਥੋਂ ਲੈ ਉਹ ਮਗਰ ਕੰਧ ਤੱਕ।
ਇੱਥੇ।
ਹੈਂ?
9 ਮਰਲੇ ਦਾ ਆ, ਇੱਥੇ ਬਣਾ ਲਈਏ ਆਪਾਂ ਮਕਾਨ।
ਹਾਂ, ਬਣਾ ਲਈਏ ਇੱਥੇ।
ਹਨਾ, ਇੱਥੇ ਬਣ ਗਏ ਆ ਮਕਾਨ ਲੋਕਾਂ ਦੇ।
ਚਲੋ। ਲਓ ਜੀ, ਅਸੀਂ ਆਏ ਸੀਗੇ ਇੱਧਰ, ਘਰ ਜਾਂਦੇ ਜਾਂਦੇ ਕਿ ਪਲਾਟ ਪਲਾਟ ਦੇਖ ਕੇ ਜਾਣਾ ਕਹਿੰਦੇ।
ਇਹ ਸਾਡਾ ਵੀ, ਇਹ ਵੀ ਪਲਾਟ ਆ ਇੱਕ।
ਮੈਂ ਕਿਹਾ ਚਲੋ ਪਲਾਟ ਦੇਖ ਕੇ ਚੱਲਦੇ ਆਂ।
ਕਦੀ ਕਦੀ ਤਾਂ ਸੋਚਦੇ ਬਾਹਰ ਬਣਾ ਲਈਏ, ਉਹ ਘਰ ਵੇਚ ਕੇ
ਆਹਾ,
ਬਣਾ ਲਈਏ ਇੱਥੇ, ਬਣਾ ਲਈਏ, ਬਣਾ ਲਓ ਇੱਥੇ, ਬਣਾ ਲਓ।
ਹੈ
ਪੈਸੇ ਲੱਗਦੇ ਬਹੁਤ।
ਜਲੰਧਰ ਬਣਾਓ।
ਪੈਸੇ ਲੱਗਣੇ ਆ ਹੈ।
ਹੈ?
ਆ ਵੇਚ ਕੇ ਜਲੰਧਰ ਬਣਾਓ ਕਿਤੇ, ਜਲੰਧਰ ਲਵੋ ਕੋਈ ਥਾਂ।
ਜਲੰਧਰ ਨਹੀਂ ਜਾਣਾ, ਜਲੰਧਰ ਨਹੀਂ ਜਾਣਾ, ਕੰਮ ਇੱਥੇ ਹੈ, ਜਲੰਧਰ ਕਿੱਦਾਂ ਚੱਲ ਜਾਂਗੇ ਆਪਾਂ?
ਜਲੰਧਰ, ਜਲੰਧਰ ਜਾਣਾ ਆਪਾਂ।
ਚਲੋ ਚੱਲੀਏ ਆਪਾਂ,
ਚੱਲਣ ਹੋਰ
ਆ ਜਾਓ ਫਿਰ, ਬੈਠੋ।
ਬਣਾਓ।
ਲਓ ਜੀ, ਟਾਈਮ ਹੋ ਗਿਆ 7:05, ਮਤਲਬ 15 ਮਿੰਟ ਪਹਿਲੇ ਆ, 7 ਵਜੇ 10 ਮਿੰਟ ਰਹਿੰਦੇ ਆ ਤੇ ਆਪਾਂ ਘਰੇ ਆ ਗਏ ਆ ਜੀ। ਚਾਹ ਪੀ ਲਈ ਆ, ਕੱਪੜੇ ਕੁਪੜੇ ਚੇਂਜ ਕਰ ਲਏ ਆ ਤੇ ਚਲੋ ਕਰਦੇ ਆ ਜੀ ਇੱਥੇ ਬਲੌਗ ਦਾ ਅਸੀਂ ਐਂਡ।
ਕੱਪੜੇ ਚੇਂਜ ਕਰ ਲਏ,
ਹਾਂਜੀ,
ਹੁਣ ਬਣਨਾ ਸੀ ਰਸੋਈ ਚ ਸ਼ਿਮਲਾ ਮਿਰਚ ਬਣਾਉਣੀ ਆ।
ਬਣਾਓ ਸਬਜ਼ੀ ਸੁਬਜ਼ੀ ਭਾਜੀ, ਮੈਂ ਆਪਣੇ ਦੁਕਾਨ ਤੇ ਕੰਮ ਕਰਿਆ ਵਾਂ।
ਚਲੋ ਹਾਂਜੀ, ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ। ਤੇ ਚਲੋ ਮਿਲਦੇ ਆ ਕੱਲ ਇੱਕ ਨਵੇਂ ਕਿੱਦਾਂ ਦੇ ਲੱਗਦੇ ਆ।
ਦੱਸਿਓ ਤੁਹਾਨੂੰ ਸਾਡੇ ਬਲੌਗ ਕਿਦਾਂ ਦੇ ਲੱਗਦੇ ਆ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.